ਆਂਡੇ ਕਿਤੇ ਤੇ ਕੁੜਕੁੜ ਕਿਤੇ, ਇਹ ਅਖਾਣ ਦਾ ਕੀ ਮਤਲਬ ਹੁੰਦਾ, ਇਹਦੇ ਅਖਾਣ ਦਾ ਸਾਡੀ ਅੱਜ ਦੀ ਗੱਲਬਾਤ ਦੇ ਨਾਲ ਕੀ ਸੰਬੰਧ ਹੈਗਾ, ਕੀ ਤਅੱਲਕ ਹੈਗਾ, ਇਹ ਸਾਰਾ ਕੁਝ ਅੱਜ ਜ਼ਰਾ ਮੈਂ ਤੁਹਾਡੇ ਸਾਹਮਣੇ ਰੱਖਾਂਗਾ। ਪਰ ਉਸ ਤੋਂ ਪਹਿਲੇ ਬੇਨਤੀ ਹੈਗੀ ਹੈ, ਮੈਂ ਤੁਹਾਡਾ ਮਿੱਤਰ ਜੱਬਾਰ ਚੌਧਰੀ ਤੇ ਤੁਸੀਂ Facts With JC ਦੇਖਦੇ ਪਏ ਹੋ। ਤੁਹਾਨੂੰ ਬੇਨਤੀ ਹੈ ਸਭ ਡਾਇਸਪੋਰਾ ਦੇ Punjabi ਭਰਾਵਾਂ ਨੂੰ, ਸਿੱਖਾਂ ਨੂੰ, ਖਾਲਿਸਤਾਨੀ ਪੱਖੀ ਸਿੱਖਾਂ ਨੂੰ ਖਾਸ ਤੌਰ ਦੇ ਉੱਤੇ ਕਿ ਤੁਸੀਂ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਸ਼ੇਅਰ ਕਰੋ, ਘੰਟੀਆਂ ਦੇ ਬਟਨ ਦੱਬ ਲਓ ਤਾਂ ਕਿ ਅਸੀਂ ਤੁਹਾਡੇ ਤੱਕ ਪਹੁੰਚਦੇ ਰਹੀਏ ਤੇ ਤੁਸੀਂ ਆਪਣੇ ਕਮੈਂਟ ਦੇ ਰਾਹੀਂ ਸਾਡੀ ਰਹਿਨੁਮਾਈ ਵੀ ਕਰਦੇ ਰਹਿੰਦੇ ਹੋ। ਤੇ ਹੁਣ ਆਨੇ ਆ ਅੱਜ ਦੀ ਇਸ ਕੁੜਕੁੜ ਤੇ ਆਂਡੇ ਵਾਲੇ ਕਹਾਣੀ ਦੇ ਪਿੱਛੇ। ਅੱਛਾ ਜੀ, ਇਹ ਕੁੜਕੁੜ ਜਿਹੜੀ ਇਹ ਹੋ ਰਹੀ ਏ, ਇਹ ਕੁੜਕੁੜ ਕਰ ਰਹੀਆਂ ਨੇ ਜਨਾਬ Canada ਦੀਆਂ ਫੋਰਨ ਮਿਨਿਸਟਰ, ਤੇ ਕੁੜਕੁੜ ਕਰਦੀਆਂ ਨੇ Canada ਦੇ ਮੀਡੀਆ ਦੇ ਸਾਹਮਣੇ। ਪਹਿਲੇ ਜ਼ਰਾ ਸੁਣ ਲੈਂਦੇ ਕਿ ਇਹ ਕੀ ਕੁੜਕੁੜ ਕਰ ਰਹੀਆਂ।
And what specifically did you say to Prime Minister Modi about the ongoing targeting of the Sikh community in Canada?
I raised at all points issues relating to transnational repression, issues relating to the safety and security of every Canadian citizen, and the importance of an independent legal investigation that must always investigate crimes that have occurred on Canadian soil. I want to reiterate that this has been top of mind for me in every conversation, and I never hesitate to raise the importance of it. As I said, I'm here acting on behalf of all Canadians and making sure that they know that public safety concerns are the first and foremost priority of the Government of Canada.
ਇਹ Anita Anand ਹੋਰੀਂ ਇਹਨਾਂ ਨੇ ਜਿਹੜੀਆਂ ਗੱਲਾਂ ਕੀਤੀਆਂ, ਇਹ ਉਹ ਗੱਲਾਂ ਨੇ ਜਿਹੜੇ Canadian ਦੇ ਜਿਹੜੇ ਲੋਕ ਨੇ, Canadian ਸਿਟੀਜ਼ਨ ਨੇ, ਉਹਨਾਂ ਦੇ ਮਨ ਦੀ ਆਵਾਜ਼ ਹੈ ਜਾਂ ਉਹਨਾਂ ਦੀ ਡਿਮਾਂਡ ਹੈ। ਇਹ ਉਹ ਗੱਲਾਂ ਨੇ ਕਿ ਹਿੰਦੁਸਤਾਨ ਜਿਹੜਾ ਉਹ Canada ਦੀ ਸੋਇਲ ਦੇ ਉੱਤੇ ਆ ਕੇ, Canada ਦੇ ਵਿੱਚ ਆ ਕੇ ਦਹਿਸ਼ਤਗਰਦੀ ਕਰਵਾਉਂਦਾ, Transnational Repression ਉੱਥੇ ਕਰਾਉਂਦਾ, ਮੰਦਭਾਗੇ ਕੰਮ ਕਰਾਉਂਦਾ, Canada ਦੇ ਜਿਹੜੇ ਸ਼ਹਿਰੀ ਨੇ ਉਹਨਾਂ ਨੂੰ ਕਤਲ ਤੱਕ ਕਰਵਾਇਆ। ਭਾਈ ਹਰਦੀਪ ਸਿੰਘ ਨਿੱਜਰ ਦਾ ਕਲਾਸੀਕਲ ਕੇਸ ਹੈ। ਇਹ ਉਹ ਗੱਲਾਂ ਕਰ ਰਹੀ ਹੈ। ਇਹਨੂੰ ਮੈਂ ਕਹਿੰਦਾ ਇਹ ਕੁੜਕੁੜ ਕਰ ਰਹੀ ਹੈ। ਇਹ ਕੁੜਕੁੜ ਕਰ ਰਹੀ ਹੈ ਮੀਡੀਆ ਦੇ ਸਾਹਮਣੇ, ਤੇ ਮੀਡੀਆ ਵੀ ਕਿਹੜਾ? Canada ਦਾ ਮੀਡੀਆ, ਯਾਨੀ ਕਿ ਪੋਲਿਟਿਕਸ, ਘਰ ਦੀ ਜਿਹੜੀ ਕੰਜ਼ੰਪਸ਼ਨ ਹੈ, ਆਪਣੇ ਮੁਲਕ ਦੀ ਜਿਹੜੀ ਲੋਕ ਹੈ ਉਹਨਾਂ ਦੀ ਕੰਜ਼ੰਪਸ਼ਨ ਵਾਸਤੇ ਇਹ ਗੱਲਾਂ ਕਰ ਰਹੀ ਹੈ। ਇਹਨੂੰ ਮੈਂ ਕਹਿ ਰਿਹਾ ਇਹ ਕੁੜਕੁੜ ਕਰ ਰਹੀ ਹੈ Canadian ਮੀਡੀਆ ਦੇ ਸਾਹਮਣੇ। ਤੇ ਆਂਡੇ ਕਿੱਥੇ ਦਿੱਤੇ? ਆਂਡੇ ਦਿੱਤੇ ਇਹਨੇ ਆਪਣੇ ਸਸੁਰਾਲ। ਜਿਹਨੂੰ ਮੈਂ ਕਹਿੰਦਾ ਆਂਡੇ, ਉਹ ਹੈ ਜੁਆਇੰਟ ਸਟੇਟਮੈਂਟ, ਜਿਹਦੀ ਕਿ ਆਫੀਸ਼ੀਅਲ ਹੈਸੀਅਤ ਹੁੰਦੀ ਹੈ। ਮੀਡੀਆ ਦੇ ਸਾਹਮਣੇ ਕੁੜਕੁੜ ਕਰਨ ਦੇ ਨਾਲ ਉਹਦਾ ਹਿੰਦੁਸਤਾਨ ਦੀ ਸਿਹਤ ਤੇ ਕੋਈ ਫਰਕ ਨਹੀਂ ਪੈਣਾ, ਕੋਈ ਫਰਕ ਨਹੀਂ ਪੈਣਾ।
ਅਸਲ ਫਰਕ ਤੇ ਪੈਂਦਾ ਜਦੋਂ ਤੁਸੀਂ ਜੁਆਇੰਟ ਕਮਿਊਨੀਕੇ ਕੱਢਦੇ ਹੋ, ਜਦੋਂ ਤੁਸੀਂ ਜੁਆਇੰਟ ਸਟੇਟਮੈਂਟ ਕੱਢਦੇ ਹੋ ਕਿ ਜੀ ਕਿ ਮੇਰੀ ਅੱਜ ਹਿੰਦੁਸਤਾਨ ਦੇ ਫਾਰਨ ਮਿਨਿਸਟਰ ਦੇ ਨਾਲ ਮੁਲਾਕਾਤ ਹੋਈ ਤੇ ਅਸੀਂ ਉਹਨਾਂ ਇਹਨਾਂ ਇਹਨਾਂ ਗੱਲਾਂ ਤੇ ਜਿਹੜਾ ਐਗਰੀ ਕੀਤਾ, ਇਹਨਾਂ ਇਹਨਾਂ ਗੱਲਾਂ ਤੇ ਅਸੀਂ ਡਿਸਕਸ ਕੀਤਾ। ਉਹ ਪੂਰੀ ਤੁਸੀਂ ਕਮਿਊਨੀਕੇਸ਼ਨ ਪੜ੍ਹੋ, ਜੁਆਇੰਟ ਸਟੇਟਮੈਂਟ ਪੜ੍ਹੋ, ਉਹਦੇ ਵਿੱਚ ਕੋਆਪਰੇਸ਼ਨ ਦੀ ਗੱਲ ਹੈ, Canada ਤੇ ਹਿੰਦੁਸਤਾਨ ਦੇ ਜਿਹੜੇ ਸੰਬੰਧ ਨੇ ਉਹਨਾਂ ਨੂੰ ਬੜ੍ਹਾਵਾ ਦੇਣ ਦੀ ਗੱਲ ਹੈ, ਉਹਨਾਂ ਨੂੰ ਰਿਸਟੋਰ ਕਰਨ ਦੀ ਗੱਲ ਹੈ। ਪਰ ਜਿਹੜਾ ਮੁੱਦਾ ਅਸਲ ਹੈ, Transnational Repression, ਲਫ਼ਜ਼ ਤੱਕ ਨਹੀਂ। ਮੈਂ ਯਾਨੀ ਕਿ Canada ਦੀ ਫਾਰਨ ਮਿਨਿਸਟਰ ਨੇ ਉਹਨਾਂ ਨੂੰ ਇਸ ਤੇ ਕੋਈ ਕੰਸਰਨ ਜ਼ਾਹਿਰ ਕੀਤਾ? ਬਿਲਕੁਲ ਮੂੰਹ ਬੰਦ ਹੈ, ਕੋਈ ਇੱਕ ਲਫ਼ਜ਼ ਨਹੀਂ। ਹਿੰਦੁਸਤਾਨ ਨੇ ਕੀ ਕਿਹਾ? ਕੋਈ ਇੱਕ ਲਫ਼ਜ਼ ਨਹੀਂ। ਹਿੰਦੁਸਤਾਨ ਨੇ ਕੋਈ ਭਾਈ ਹਰਦੀਪ ਸਿੰਘ ਨਿੱਜਰ ਦੀ ਜਿਹੜੀ ਸ਼ਹਾਦਤ ਹੈ, ਉਹਦੇ ਕੇਸ ਦੇ ਵਿੱਚ ਕੋਈ ਕੋਆਪਰੇਟ ਕਰੇਗਾ? ਕੋਈ ਨਹੀਂ। ਬਿਸ਼ਨੋਈ ਗੈਂਗ ਦੇ ਉੱਤੇ ਕੋਈ ਇੱਕ ਲਫ਼ਜ਼ ਨਹੀਂ। ਇਹ ਆ ਆਂਡੇ, ਕਿਉਂਕਿ Anita Anand ਜਿਹੜੀਆਂ ਨੇ, ਇਹ ਹੈਗੀਆਂ ਨੇ ਹਿੰਦੂ ਬ੍ਰਾਹਮਣ ਤੇ ਲੱਗਦਾ ਕਿ ਖੂਨ ਖਿੱਚ ਮਾਰ ਰਿਹਾ। ਜਿਹੜੀ ਆਪਣੀ ਇਹਨਾਂ ਦੀ ਨੈਸ਼ਨੈਲਿਟੀ ਹੈ, ਜਿਹੜੀ ਆਪਣੀ ਅੰਦਰ ਦੀ ਜਿਹੜੀ ਭਾਵਨਾ ਹੈ ਨਾ, ਉਹ ਖਿੱਚ ਕੇ ਲੈ ਜਾ ਰਹੀਆਂ। ਇਹ ਕੌਰਨੀ ਉਹਨਾਂ ਦੇ ਨਾਲ ਜਿਹੜੇ ਨੇ, ਉਹਨਾਂ ਨੂੰ ਖਿੱਚ ਕੇ ਲੈ ਕੇ ਤੇ ਜਾ ਕੇ ਹਿੰਦੁਸਤਾਨ ਦੇ ਨਾਲ ਦੁਬਾਰਾ ਪੀਂਘਾਂ ਪੈ ਰਹੀਆਂ। ਹੁਣ ਇਹ ਗੱਲ ਅੱਜ ਕੱਲ੍ਹ ਛੁਪੀ ਤਾਂ ਨਹੀਂ ਰਹਿੰਦੀ। ਅਗਰ ਕੋਈ ਕੁੜਕੁੜ ਕਿਤੇ ਕਰੇਗਾ ਤੇ ਆਂਡੇ ਕਿਤੇ ਜਾ ਕੇ ਦੇਗਾ ਤੇ ਪਤਾ ਤਾਂ ਲੱਗ ਜਾਏਗਾ ਨਾ, ਇਹ ਜਿਹੜੀ ਕੁਕੜੀ ਹੈ, ਇਹ ਕੁਕੜੀ ਜਿਹੜੀ ਹੈ ਵਫਾਦਾਰ ਕਿਸੇ ਹੋਰ ਦੇ ਨਾਲ ਹੈ, ਦਾਣਾ ਦੂਣਾ ਖਾਣ ਵਾਸਤੇ ਕਿਤੇ ਹੋਰ ਆਉਂਦੀ ਹੈ। ਇਹੀ ਗੱਲ ਹੈ ਨਾ, ਜਦੋਂ ਕੁਕੜੀ ਕੁੜਕੁੜ ਕਿਤੇ ਕਰੇ ਤੇ ਆਂਡਾ ਕਿਤੇ ਦੇਵੇ ਤੇ ਉਹ ਫਿਰ ਮਾਲਕ ਨੂੰ ਚੰਗੀ ਤੇ ਨਹੀਂ ਲੱਗਦੀ ਨਾ, ਉਹ ਫਿਰ ਉਹਦਾ ਕੋਈ ਸਰਬੰਧ ਕਰਦਾ ਹੈ। ਇਹ ਇਸ ਵਾਸਤੇ ਇਹ Anita Anand ਸਾਹਿਬਾ ਜਿਹੜੀਆਂ ਨੇ, ਜਦੋਂ ਇਹ ਕੁੜਕੁੜ ਵੀ ਤਾਂ ਕੀਤੀ ਕਿਉਂਕਿ ਜਦੋਂ ਜੁਆਇੰਟ ਸਟੇਟਮੈਂਟ ਦੇ ਵਿੱਚ ਕੋਈ ਜ਼ਿਕਰ ਨਹੀਂ ਆਇਆ, ਪਹਿਲੇ ਵੀ ਤਹੱਫੁਜ਼ਾਤ ਸਨ। ਅਬ Sikhs for Justice ਨੇ ਖਤ ਲਿਖੇ ਪੂਰੇ, Sikhs ਫਾਰ ਜਸਟਿਸ ਨੇ ਪੂਰੀ ਚੇਤਾਵਨੀਆਂ ਦਿੱਤੀਆਂ, ਇਹ ਤੱਕ ਕਿਹਾ ਗਿਆ ਕਿ ਤੁਸੀਂ ਜਾਓ ਹੀ ਨਾ ਉੱਥੇ। ਅਗਰ ਜਾਓ ਤੇ ਫਿਰ ਕਮ ਸੇ ਕਮ ਜਿਹੜਾ ਸਾਡੇ ਸ਼ਹਿਰੀ ਨੇ, ਜਿਹੜੇ Sikh ਐਕਟਿਵਿਸਟ ਨੂੰ ਤੂੰ ਉੱਥੇ ਜਿਹੜਾ ਉਹਨਾਂ ਨਾਲ ਮੰਦਭਾਗੇ ਕੰਮ ਹੋ ਰਹੇ ਨੇ, ਜਿਹੜਾ ਉਹਨਾਂ ਨੂੰ ਕਤਲ ਕੀਤਾ ਜਾ ਰਿਹਾ, ਜਿਹੜੀ ਜਸੂਸੀਆਂ ਕੀਤੀਆਂ ਜਾ ਰਹੀਆਂ ਨੇ, ਹਿੱਟਮੈਨ ਭੇਜੇ ਜਾ ਰਹੇ ਨੇ, ਜਿਹੜੇ ਗੈਂਗਸ ਪਿੱਛੇ ਲਾਏ ਨੇ ਪੈਟਰਨ ਆਪਣਾ ਪੂਰੀ ਤਰ੍ਹਾਂ ਸਰਪ੍ਰਸਤੀ ਕਰਕੇ ਹਿੰਦੁਸਤਾਨ ਨੇ, ਕਮ ਉਹਨਾਂ ਦੇ ਉੱਤੇ ਗੱਲ ਕਰੋ ਜਾ ਕੇ, ਉਹਨਾਂ ਦੇ ਉੱਤੇ ਗੱਲ ਕਰੋ ਔਰ ਆਪਣੇ ਜਿਹੜੇ ਸੰਬੰਧ ਨੇ, ਜਿਹੜੇ ਆਪਣੇ ਅੱਗੇ ਰਿਲੇਸ਼ਨ ਨੇ, ਤੁਸੀਂ ਆਪਣੇ ਜਿਹੜੇ ਤੁਸੀਂ ਉਤਾਵਲੇ ਹੋਏ ਹੋ, ਇਹਨਾਂ ਰਿਲੇਸ਼ਨ ਨੂੰ ਤੁਸੀਂ ਜਿਹੜਾ ਅੱਗੇ ਵਧਾਉਣ ਵਾਸਤੇ ਕਮ ਸੇ ਕਮ ਕੰਡੀਸ਼ਨ ਲਾਓ, ਇਹਨਾਂ ਨੂੰ ਮਸ਼ਰੂਤ ਕਰੋ, ਇਹਨਾਂ ਦੇ ਉੱਤੇ ਕੋਈ ਸ਼ਰਤ ਰੱਖੋ, ਇਹਨਾਂ ਦੇ ਕੋਲੋਂ ਕੋਈ ਗਰੰਟੀ ਲਓ, ਗਰੰਟੀ ਮੰਗੋ ਕਿ ਜਨਾਬ ਤੁਸੀਂ ਜਿਹੜਾ ਨਾ ਸਾਡੇ ਜਿਹੜੇ ਲੋਕ ਨੇ ਇਹਨਾਂ ਦੇ ਪਿੱਛੇ ਜਿਹੜੇ ਪਹਿਲੇ ਕੰਮ ਕਰਦੇ ਉਹਨੂੰ ਤੁਸੀਂ ਰਾਹ ਰੋਕੋਗੇ? ਤੁਸੀਂ ਤਾਂ ਮੁੜ ਕੇ ਭੇਜ ਦਿੱਤਾ ਉੱਥੇ ਦਿਨੇਸ਼ ਪਟਨਾਇਕ, ਜਿਹੜਾ ਆਲਰੇਡੀ ਇਸ ਲਹਿਰ ਦਾ ਹਿੱਸਾ ਹੈ, ਜਿਹੜਾ ਆਲਰੇਡੀ ਸਿੱਖਾਂ ਨੂੰ ਜਿਹੜਾ ਆਪਣਾ ਉਹ ਕੰਮ ਕਰਾਉਣ ਵਾਸਤੇ ਰਾਅ ਦਾ ਜਿਹੜਾ ਇੱਕ ਏਜੰਟ ਕਹਿ ਲਓ ਵੱਡੇ ਪੱਧਰ ਤੇ ਕੰਮ ਕਰ ਰਿਹਾ, ਆਪਣਾ ਇਹਨੂੰ ਉੱਥੇ ਐਕਸੈਪਟ ਕਰ ਲਿਆ।
ਤੁਹਾਡੀ ਇੰਟੈਂਸ਼ਨ ਤੇ ਉਦੋਂ ਹੀ ਜ਼ਾਹਿਰ ਸੀ ਕਿ ਤੁਹਾਨੂੰ ਆਪਣੇ ਸ਼ਹਿਰੀਆਂ ਦੇ ਖੂਨ ਡੁੱਲਣ ਦੇ ਨਾਲ ਕੋਈ ਫਰਕ ਨਹੀਂ ਪੈਂਦਾ। ਤੇ ਅਗਰ ਫਰਕ ਨਹੀਂ ਪੈਂਦਾ ਤੇ ਫਿਰ ਇਹਦਾ ਮਤਲਬ ਹੈ ਕਿ ਜਿਹੜੇ Canada ਦੇ ਜਿਹੜੀ ਕਾਨੂੰਨ ਹੈ, ਜਿਹੜੀ ਉੱਥੇ ਦੀ ਆਪਣਾ ਲੀਗਲ ਜਿਹੜਾ ਹੈ, ਜਿਹੜਾ ਰੂਲ ਆਫ ਲਾਅ ਹੈ, ਜਿਹੜੇ ਲੋਕਾਂ ਦੀ ਜਿਹੜੇ ਹਿਊਮਨ ਰਾਈਟਸ ਨੇ, ਜਿਹੜੇ ਲੋਕਾਂ ਨੂੰ ਸਿਕਿਉਰਿਟੀ ਦਾ ਅਹਿਸਾਸ ਹੁੰਦਾ, ਤੁਹਾਡੀ ਟੈਰੀਟੋਰੀਅਲ ਇੰਟੈਗ੍ਰਿਟੀ ਜਿਹੜੀ ਹੈ, ਤੁਸੀਂ ਉੱਤੇ ਕੰਪਰੋਮਾਈਜ਼ ਕਰ ਲਿਆ, ਤੁਸੀਂ ਜਾ ਕੇ ਸਰੈਂਡਰ ਕਰ ਦਿੱਤਾ। ਇਸੇ ਵਾਸਤੇ ਹੀ ਜਿਹੜੀ Sikhs ਫਾਰ ਜਸਟਿਸ ਨੇ ਡਿਮਾਂਡ ਕੀਤੀ ਹੈ ਕਿ ਤੁਸੀਂ ਜਿਹੜਾ ਇਹਦੀ ਇਹ ਆਪਣਾ ਨਾ ਇਹਦੀ ਕੀ ਕਹਿੰਦੇ ਨੇ ਇਨਵੈਸਟੀਗੇਸ਼ਨ ਹੋਣੀਆਂ ਚਾਹੀਦੀਆਂ ਕਿ Anita Anand ਨੇ ਕਿਹਦੇ ਬਿਹਾਫ ਤੇ ਜਾ ਕੇ ਪੂਰੇ Canada ਦੀ ਸੋਵਰੈਨਿਟੀ ਜਿਹੜੀ ਉੱਥੇ ਉਹ ਸਰੈਂਡਰ ਕਰ ਦਿੱਤੀ। ਇਹ ਡਿਮਾਂਡ ਬਿਲਕੁਲ ਜਾਇਜ਼ ਹੈ। ਇਹਦੇ ਤੇ ਕੈਂਪੇਨ ਤੁਸੀਂ, ਮੈਂ ਵੀ ਤੁਹਾਨੂੰ ਹਿੱਸਾ ਪਾਣਾ, ਸਭ ਨੂੰ ਮੈਂ ਕਹਿਣਾ ਤੁਸੀਂ ਇਸ ਕੈਂਪੇਨ ਨੂੰ ਅੱਗੇ ਵਧਾਓ ਤਾਂ ਕਿ ਕਮ ਸੇ ਕਮ ਜਿਹੜੀ Canada ਦੀ ਜਿਹੜੀ ਉਹਦੇ ਜਿਹੜੀ ਆਪਣਾ ਜਿਹੜੀ ਉੱਥੇ ਐਸਟੈਬਲਿਸ਼ਮੈਂਟ ਹੈ, ਜਿਹੜੀ ਕਮ ਸੇ ਕਮ Canada ਨੂੰ ਚਲਾਉਂਦੇ ਨੇ, ਸਰਕਾਰ, ਇਹ ਉਹ ਮਾਮਲਾ ਵਿਵਸਥਾ ਸਰੀ, ਉਹ ਕਮ ਸੇ ਕਮ ਇਸ ਤੇ ਸਿਰ ਤੇ ਸੁੱਟ ਕੇ ਉੱਤੇ ਗੱਲ ਕਰਨ, ਉਹ ਉੱਤੇ ਦੇਖਣ, ਪੁੱਛਣ ਕਿ ਭਾਈ ਇਹ ਹੋਇਆ ਕੀ ਹੈ, ਐਡਾ ਵੱਡਾ ਪਾਲਿਸੀ ਸ਼ਿਫਟ ਕਿੱਥੇ? ਤੁਹਾਡਾ ਇੱਕ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਜਿਹੜਾ ਉਹ ਅਸੈਂਬਲੀ ਦੇ ਵਿੱਚ ਖਲੋ ਕੇ ਕਹਿ ਰਿਹਾ ਕਿ ਹਿੰਦੁਸਤਾਨ ਦੇ ਵਿਰੁੱਧ ਸਾਰੇ ਸਬੂਤ ਮੌਜੂਦ ਨੇ ਕਿ ਉਹਨਾਂ ਨੇ ਭਾਈ ਹਰਦੀਪ ਸਿੰਘ ਦਾ ਕਤਲ ਕਰਵਾਇਆ ਇੱਥੇ। ਕਿੱਥੇ ਉਹ ਸ਼ਿਫਟ, ਕਿੱਥੇ ਜਨਾਬ ਇਹ ਥੱਲੇ ਐਡਾ ਐਡਾ ਥੱਲੇ ਡਿੱਗ ਪਏ ਤੁਸੀਂ। ਔਰ ਫਿਰ ਇਹ ਕਿਹਨੂੰ ਯਾਦ ਨਹੀਂ? ਮੈਂ ਦੱਸਣਾ, Gurpatwant singh Pannun ਹੋਰਾਂ ਨੇ ਬੜਾ ਜ਼ਬਰਦਸਤ ਇਹਦੇ ਤੇ ਟਵੀਟ ਕੀਤਾ, ਮੈਂ ਤੁਹਾਡੇ ਸਾਹਮਣੇ ਰੱਖਾਂਗਾ, ਜਿਹੜਾ ਕਿ ਬਿਲਕੁਲ ਲੌਜੀਕਲ ਵੀ ਹੈ, ਔਰ ਉਹਨਾਂ ਨੇ ਜਿਹੜਾ ਸਵਾਲ ਚੁੱਕਿਆ ਉਹ ਵੀ ਬੜਾ ਜਾਇਜ਼ ਹੈ। ਇਹ ਮੈਂ ਤੁਹਾਨੂੰ ਦੱਸਣਾ, ਪਰ ਉਸ ਤੋਂ ਪਹਿਲੇ ਥੋੜਾ ਜਿਹਾ ਜ਼ਰਾ ਆਪਾਂ ਇੱਕ ਹੋਰ ਗੱਲ ਸੁਣ ਲਓ ਕਿ ਇਹ Anita Anand ਕੀ ਮਤਲਬ ਇਹ ਯਾਦਾਸ਼ਤ ਚਲੀ ਗਈ ਪੁਰਾਣੀ ਨਹੀਂ ਕਿ ਠੀਕ ਇੱਕ ਸਾਲ ਪਹਿਲੇ ਅੱਜ ਤੋਂ ਇਹੀ ਸਰਕਾਰ ਸੀ, ਕਾਰਨੀ ਸਾਹਿਬ ਆ ਚੁੱਕੇ ਸਨ, ਠੀਕ ਇੱਕ ਸਾਲ ਪਹਿਲੇ ਅੱਜ ਦੇ ਦਿਨ ਹੀ ਜਿਹੜੀ ਰਾਇਲ Canadian ਪੁਲਿਸ ਹੈ, ਜਿਹੜੀ ਪੁਲਿਸ ਹੈ, ਉਹ ਐਕਨੋਲਜ ਕਰ ਰਹੀ ਸੀ ਕਿ ਬਿਸ਼ਨੋਈ ਗੈਂਗ ਜਿਹੜਾ ਇੱਥੇ ਟਾਰਗੇਟ ਕਰ ਰਿਹਾ ਔਰ ਇਹਦਾ ਤਅੱਲਕ ਜਿਹੜਾ Transnational Repression ਜਿਹੜਾ Canada ਦੀ ਸਰਜ਼ਮੀਨ ਦੇ ਉੱਤੇ ਹੋ ਰਿਹਾ, ਇਹਦਾ ਤਅੱਲਕ ਜਿਹੜਾ ਪਿੱਛੇ ਦੀਆਂ ਤਲਾਮਾਂ ਜਿਹੜੀਆਂ, ਇਹਦੀਆਂ ਡੋਰਾਂ ਜਿਹੜੀਆਂ ਨੇ, ਉਹ ਹਿੰਦੁਸਤਾਨ ਤੋਂ ਹਿਲਦੀਆਂ। ਇਹ ਸੁਣੋ ਜ਼ਰਾ ਪੁਲਿਸ ਕੀ ਕਹਿ ਰਹੀ।
And I will say and it's been publicly attributed and claimed by one organized crime group in particular, which is the Bishnoi group. So that's what we're seeing here in Canada. And we believe that that group is connected to agents of the government of India.
ਅੱਛਾ ਜੀ, ਪੁਲਿਸ ਨੇ ਤੇ ਬਿਸ਼ਨੋਈ ਗੈਂਗ ਤੇ ਹਿੰਦੁਸਤਾਨ ਸਾਰਾ ਨਾਂ ਲੈ ਦਿੱਤਾ। ਇਹ ਹੁਣ ਜਿਹੜਾ Canada ਦੀ ਸਰਕਾਰ, ਇਹ Canada ਦੇ ਅੰਦਰ ਚੱਲਦੀ ਨਾ ਪੁਲਿਸ, ਕਿ ਪੁਲਿਸ ਕਿਤੇ ਉਹ ਮਰੀਖ ਤੋਂ ਆਈ ਜਾਂ ਉੱਥੇ ਕੋਈ ਹੋਰ ਕਾਨੂੰਨ ਚੱਲਦਾ? Canada ਦੀ ਪੁਲਿਸ ਹੈ ਨਾ। ਸਾਰੀਆਂ ਰਿਪੋਰਟਾਂ ਇਹਨਾਂ ਦੇ ਰਾਹੀਂ ਸਾਰੀਆਂ ਉੱਥੇ ਸਰਕਾਰ ਨੂੰ ਜਾਂਦੀਆਂ ਕਿ ਨਹੀਂ ਜਾਂਦੀਆਂ? ਜਾਂ Anita Anand ਜਿਹੜੀ ਇਨਪੁਟ ਵੀ ਸਿਰਫ ਆਪਣਾ ਹਿੰਦੁਸਤਾਨ ਤੋਂ ਲੈ ਰਹੀ?
ਉਹ ਇਹਨੇ ਇਨਪੁਟ ਵੀ ਸਾਰਾ ਆਪਣੇ ਸਹੁਰਿਆਂ ਤੋਂ ਲੈ ਰਹੀ ਹੈ। ਉਹਦੇ 'ਚ ਜਿਹੜਾ ਆਪਣਾ ਹੁਣ ਬ੍ਰਾਹਮਣ ਜਾਗ ਪਿਆ ਹੋਇਆ ਇੱਕ, ਉਹ ਉੱਥੇ ਜਾ ਕੇ ਨਰਿੰਦਰ Modi ਨਾਲ ਹੱਥ ਮਿਲਾ ਰਹੀ ਹੈ, ਉਹ ਕੋਈ ਗੱਲ ਨਹੀਂ। ਉੱਥੇ ਜਾ ਕੇ ਫੋਰਨ ਮਿਨਿਸਟਰ ਦੇ ਨਾਲ ਹੱਥ ਮਿਲਾ ਰਹੀ ਹੈ, ਕੋਈ ਗੱਲ ਨਹੀਂ। ਜੁਆਇੰਟ ਸਟੇਟਮੈਂਟ ਆ ਰਹੀ ਹੈ, ਸਭ ਕੁਝ ਗਾਇਬ ਹੈ। ਤੇ ਬਾਅਦ 'ਚ ਜਦੋਂ ਸਾਰੇ ਸਿੱਖਾਂ ਨੇ, ਪੰਜਾਬੀਆਂ ਨੇ, ਕੈਨੇਡੀਅਨ ਸ਼ਹਿਰੀਆਂ ਨੇ, ਪੂਰੀ ਦੁਨੀਆ ਤੇ ਜਦੋਂ ਰੌਲਾ ਪਿਆ, ਰੋਇਟਰ ਨੇ ਸਟੋਰੀਆਂ ਤੱਕ ਛਾਪ ਦਿੱਤੀਆਂ, BBC ਨੇ ਸਟੋਰੀ ਕਰ ਦਿੱਤੀ ਕਿ ਜਨਾਬ ਉਹ ਆਪਣਾ ਬੰਦਾ ਮਰਵਾ ਕੇ ਜਾ ਕੇ ਤੁਸੀਂ ਇਹ ਜਿਹੜਾ ਹਰਕਤ ਹੈ, ਇਹ ਤੇ ਹਿੰਦੁਸਤਾਨ ਨੂੰ ਕਰਨੀ ਚਾਹੀਦੀ ਸੀ ਕਿ ਉਹ ਜਾ ਕੇ ਮਿੰਨਤ ਤਰਲਾ ਕਰਦਾ ਕਿ ਸਾਡਾ ਤਾਲੁਕ ਠੀਕ ਕਰ ਲਓ। ਤੁਹਾਡਾ ਬੰਦਾ ਮਰਿਆ, ਮਰਵਾਇਆ, ਮਤਲਬ ਤੁਸੀਂ ਕਾਤਲਾਂ ਨਾਲ ਸੁਲ੍ਹਾ ਕਰ ਲਈ ਜਾ ਕੇ। ਇਹ ਦੇਖੋ ਨਾ, ਇਹ ਨਵੀਂ ਜੂਰਿਸਡਿਕਸ਼ਨ ਜਿਹੜੀ ਸਾਡੇ ਸਾਹਮਣੇ ਆ ਰਹੀ ਹੈ ਕਿ ਜਨਾਬ ਕਾਤਲਾਂ ਨਾਲ ਸੁਲ੍ਹਾ ਕਰ ਲਈ ਜਾ ਕੇ, ਸੁਲ੍ਹਾ ਕੀ ਬਲਕਿ ਮਿੰਨਤਾਂ ਕਰ ਲਈਆਂ ਜਾ ਕੇ। ਤੇ ਬਾਅਦ 'ਚ ਜਦੋਂ ਸਾਰਾ ਰੌਲਾ ਪਿਆ, ਮੁਤਾਲਬੇ ਹੋਏ, ਤੇ ਤੁਸੀਂ ਜਨਾਬ Canada ਦੇ ਮੀਡੀਆ ਦੇ ਸਾਹਮਣੇ ਬੈਠ ਕੇ ਕਹਿ ਰਹੇ ਜੀ ਨਹੀਂ, ਮੇਰਾ ਸਾਰਾ ਕੁਝ ਨੌਲੇਜ 'ਚ ਹੈ, ਮੈਂ ਗੱਲ ਕੀਤੀ। ਉਹ ਭਾਈ, ਗੱਲ ਕੀਤੀ ਤੇ ਉਹ ਜੁਆਇੰਟ ਸਟੇਟਮੈਂਟ ਵਿੱਚ ਕਿਉਂ ਨਹੀਂ? ਉਹ ਹਿੰਦੁਸਤਾਨ ਦੇ ਮੀਡੀਆ ਵਿੱਚ ਕਿਉਂ ਨਹੀਂ? Anita Anand ਸਾਹਿਬ, ਦੱਸੋ ਨਾ, Indian ਮੀਡੀਆ ਨੇ ਰਿਪੋਰਟ ਕਿਉਂ ਨਹੀਂ ਕੀਤਾ? ਇੰਟਰਨੈਸ਼ਨਲ ਮੀਡੀਆ ਨੇ ਰਿਪੋਰਟ ਨਹੀਂ ਕੀਤਾ ਵੀ ਕਿ ਜਨਾਬ ਤੁਸੀਂ ਉਹਨਾਂ ਨੂੰ ਕੋਈ ਕਾਊਂਟਰ ਪਾਰਟ ਨੂੰ ਗੱਲ ਕੀਤੀ ਹੈ? India ਨੇ ਕੋਈ ਐਕਨੋਲਜ ਨਹੀਂ ਕੀਤਾ, ਨਾ ਫੋਰਨ ਮਿਨਿਸਟਰੀ ਨੇ, ਨਾ ਉਹਨਾਂ ਦੀ ਬਾਕੀ ਕਿਸੇ ਹੋਰ ਵਿਵਸਥਾ ਨੇ, ਕਿਸੇ ਨੇ ਨਹੀਂ ਐਕਨੋਲਜ ਕੀਤਾ ਕਿ ਜਨਾਬ Canada ਦੀ ਫੋਰਨ ਮਿਨਿਸਟਰ ਨੇ Transnational Repression ਦਾ ਮੁੱਦਾ ਚੁੱਕਿਆ। ਕਿਤੇ ਵੀ ਗੱਲ ਨਹੀਂ ਚੁੱਕੀ। ਤੁਸੀਂ ਤੇ ਆਪਣੀ ਪੁਲਿਸ ਨੂੰ ਵੀ ਥੱਲੇ ਲਵਾ ਦਿੱਤਾ, ਤੁਸੀਂ ਆਪਣੀ ਸਰਕਾਰ ਨੂੰ, ਆਪਣੀ ਪਬਲਿਕ ਨੂੰ ਥੱਲੇ ਲਵਾ ਦਿੱਤਾ, ਆਪਣੀ ਨੇਸ਼ਨ ਨੂੰ ਤੁਸੀਂ ਆਪਣਾ ਜਿਹੜਾ ਨਾ ਸਿਰ ਥੱਲੇ ਕਰਵਾ ਦਿੱਤਾ, ਤੁਸੀਂ Canada ਦੇ ਝੰਡੇ ਦਾ ਸਿਰ ਝੁਕਵਾ ਦਿੱਤਾ। ਇਹ ਤੇ ਤੁਹਾਡੀ ਹੁਣ ਮੈਨੂੰ ਸਮਝ ਨਹੀਂ ਆਉਂਦੀ ਕਿ ਇਹਦੇ 'ਚ ਤੁਹਾਡੀ ਹੁਣ ਕੀ ਮਜਬੂਰੀ ਹੈ। ਤੇ ਮਜਬੂਰੀ ਜਿਹੜੀ ਉਹ ਦੱਸੀ ਹੈ ਆਪਣਾ Gurpatwant singh Pannun ਹੋਰਾਂ ਨੇ। Gurpatwant singh Pannun ਹੋਰਾਂ ਦੀ ਤੁਸੀਂ ਪੜ੍ਹੋ ਟਵੀਟ, ਲਿਖਦੇ ਨੇ, "One minister, two statements." Anita Anand ਇੱਕ, ਦੋ ਬਿਆਨ, ਕੁੜ ਕੁੜ ਕਿਤੇ, ਆਂਡੇ ਕਿਤੇ। Anita Anand joint statement with Modi Jaishankar made no mention of India's transnational assassination plots. Yet she told Canadian media she raised the issue directly. ਹੈਂ? ਇਹ Gurpatwant singh Pannun ਵੀ ਜਿਹੜੇ ਨਾ, ਇਹ ਵੀ ਸਹੀ ਚਰੋਕੇ ਲਾ ਰਹੇ ਨੇ। ਪੰਨੂ ਸਾਹਿਬ ਤੁਸੀਂ ਜਾਣਦੇ ਨਾ, ਮੈਂ ਪਿਛਲੇ ਕੱਲ੍ਹ ਵੀਡੀਓ ਕੀਤੀ, ਪੰਨੂ ਸਾਹਿਬ ਦੀ ਪੂਰੀ ਸਟਰਗਲ ਤੇ ਮੈਂ ਰੋਸ਼ਨੀ ਪਾਈ, ਤੁਸੀਂ ਫੁੱਲ ਚੜ੍ਹਾਏ ਉੱਤੇ, ਤੁਸੀਂ ਬੜੀ ਪਸੰਦ ਕੀਤੀ, ਧੰਨਵਾਦ ਕਰਨਾ ਤੁਹਾਡਾ, ਮੈਂ ਤੁਹਾਡਾ ਧੰਨਵਾਦ ਕਰਦਾ। ਪਰ ਹਕੀਕਤ ਵੀ ਇਹੀ ਹੈ, Gurpatwant singh Pannun ਜਿਹੜਾ ਆਪਣੀ ਕਮਿਊਨਿਟੀ ਵਾਸਤੇ ਖਾਲਸ ਹੋ ਕੇ ਖਾਲਸਾ ਲੜਾਈ ਲੜ ਰਿਹਾ। ਤੇ ਉਹਨਾਂ ਨੇ ਦੇਖੋ ਨਾ, ਫੌਰੀ ਤੌਰ ਤੇ ਕੱਲ੍ਹ ਜਦੋਂ ਉਹਨਾਂ ਨੇ ਆਪਣਾ ਸਟੇਟਮੈਂਟ ਜਾਰੀ, ਉਹਦੇ ਉੱਤੇ ਵੀ ਜਨਾਬ ਉਹਨਾਂ ਨੇ ਫੌਰੀ ਤੌਰ ਤੇ ਸਟੇਟਮੈਂਟ ਜਾਰੀ ਕੀਤੀ, ਦੱਸਿਆ, ਮੁਤਾਲਬਾ ਕੀਤਾ ਔਰ ਕਿਹਾ ਕਿ Canada ਨੂੰ ਇਹਦੇ ਤੇ ਇਨਵੈਸਟੀਗੇਸ਼ਨ ਕਰਨੀ ਚਾਹੀਦੀ। ਤੇ ਜਦੋਂ ਹੁਣ ਇਹ ਕੁੜਕੁੜ ਕੀਤੀ ਮੀਡੀਆ ਦੇ ਸਾਹਮਣੇ, ਫਿਰ ਉਹਨਾਂ ਨੇ ਜਨਾਬ ਪੂਰਾ ਵਿਸਤਾਰ ਦੇ ਨਾਲ ਦੱਸਿਆ। What should Canadians believe? ਸਵਾਲ ਬੜਾ ਵੱਡਾ ਹੈ।
ਬੜਾ ਡੂੰਘਾ ਸਵਾਲ ਹੈ ਕਿ Canada ਦੇ ਜਿਹੜੇ ਹੁਣ ਸ਼ਹਿਰੀ ਨੇ, Canada ਦੇ ਜਿਹੜੇ ਸਿਟੀਜ਼ਨ ਨੇ, ਉਹ ਕਿਸ ਗੱਲ ਤੇ ਬਲੀਵ ਕਰਨ? ਕਿਆ ਉਹ ਆਪਣੀ ਫੋਰਨ ਮਿਨਿਸਟਰ Anita Anand ਦੇ ਸਟੇਟਮੈਂਟ ਤੇ ਬਲੀਵ ਕਰਨ ਜਿਹੜਾ ਮੀਡੀਆ ਦੇ ਸਾਹਮਣੇ ਕਹਿ ਰਹੀ ਹੈ, ਜਾਂ ਫਿਰ ਉਸ ਜੁਆਇੰਟ ਸਟੇਟਮੈਂਟ ਤੇ ਬਲੀਵ ਕਰਨ ਜਿਹੜਾ ਕਿ ਦੋਵਾਂ ਮੁਲਕਾਂ ਦੇ ਸਹਿਮਤੀ ਦੇ ਨਾਲ ਜਾਰੀ ਹੋਇਆ? ਕਿੱਥੇ ਬਲੀਵ ਕਰਨ? ਓਬਵੀਅਸਲੀ ਜੁਆਇੰਟ ਸਟੇਟਮੈਂਟ ਤੇ ਬਲੀਵ ਕਰਨਾ ਪੈਂਦਾ ਨਾ, ਕਿਉਂਕਿ ਦੋਵਾਂ ਮੁਲਕਾਂ ਦਾ ਐਗਰੀ। ਜੁਆਇੰਟ ਸਟੇਟਮੈਂਟ ਉਹ ਹੁੰਦੀ ਕਿ ਦੋਵੇਂ ਮੁਲਕ ਇੱਥੇ ਐਗਰੀ ਹੋਏ ਨੇ, ਇਹ ਇਹ ਗੱਲਾਂ ਹੋਈਆਂ। ਮੀਡੀਆ ਤੇ ਜਿੰਨਾ ਮਰਜ਼ੀ ਬੰਦਾ ਕੁੜਕੁੜ ਕਰ ਲੈ, ਜਿੰਨੀ ਮਰਜ਼ੀ ਮੀਡੀਆ ਨੂੰ ਸਵਾਲਾਂ ਦੇ ਜਵਾਬ ਦੇ ਲੈ ਕਿ ਮੈਂ ਇੰਜ ਬੜਾ, ਮੈਂ ਉਂਝ ਬੜਾ, ਮੈਂ ਇੰਜ ਕਰ ਲਿਆ, ਮੈਂ ਉਂਝ ਕਰ ਲਿਆ, ਨੋਬਡੀ can. ਇਹਦੀ ਅੱਗੇ ਥੋੜਾ ਜਿਹਾ ਵਧਾਇਆ ਇਹਨਾਂ ਨੇ, ਪੰਨੂ ਸਾਹਿਬ ਨੇ। ਇਹ ਕਹਿੰਦੇ ਨੇ, "What should Canadian believes? Canada India deal?" ਉਹ ਕਹਿੰਦੇ ਨੇ ਕੀ Canada ਦੀ ਤੇ India ਦੀ ਡੀਲ ਹੋ ਗਈ? ਲੱਗਦਾ ਵੀ ਇਹੀ ਹੈ ਕਿ Canada stay silent on Nijjar assassination, ਕਿ Canada ਜਿਹੜਾ ਉਹ ਚੁੱਪ ਕਰਦਾ ਰਹੇਗਾ, ਹਰਦੀਪ ਸਿੰਘ ਨਿੱਜਰ ਦੀ ਸ਼ਹਾਦਤ ਦਾ ਕੋਈ ਜ਼ਿਕਰ ਨਹੀਂ ਕਰੇਗਾ, ਕਿਸੇ ਨੂੰ ਬਲੇਮ ਨਹੀਂ ਕਰੇਗਾ, ਕਿਸੇ ਨੂੰ ਠਹਿਰਾਏਗਾ ਨਹੀਂ, ਕਿਸੇ ਨੂੰ ਪ੍ਰੋਸੀਕਿਊਟ ਨਹੀਂ ਕਰੇਗਾ, ਇਹਦੇ ਚੋਰ ਦੇ ਘਰ ਤੱਕ ਨਹੀਂ ਜਾਏਗਾ। ਤੇ ਜਵਾਬ ਵਿੱਚ ਕੀ ਕਰੇਗਾ ਜਨਾਬ? India stay silent on Khalistan referendum. India ਵੀ ਜਿਹੜਾ ਉਹ ਖਾਲਿਸਤਾਨ ਰੈਫਰੈਂਡਮ ਦੇ ਉੱਤੇ ਬਹੁਤਾ ਰੌਲਾ ਨਹੀਂ ਪਾਏਗਾ। ਪਰ ਮੈਂ ਫਿਰ ਕਹਿਣਾ, ਪੰਨੂ ਸਾਹਿਬ ਦੀ ਜਿਹੜੀ ਰੀਡਿੰਗ ਹੈ, ਅਸੈਸਮੈਂਟ ਹੈ, ਉਹ ਬਿਲਕੁਲ ਐਕੂਰੇਟ ਹੈ, ਪਰ ਮੈਂ ਹਿੰਦੁਸਤਾਨ ਨੂੰ ਬਹੁਤ ਚੰਗੀ ਤਰ੍ਹਾਂ ਜਾਣਦਾ। ਮੈਂ ਇਸ ਬ੍ਰਾਹਮਣ ਮਾਈਂਡਸੈਟ ਨੂੰ ਪੜ੍ਹਦਾ ਆ ਰਿਹਾ, ਲਿਖਦਾ ਆ ਰਿਹਾ, ਇਹਨਾਂ ਦੇ ਨਾਲ ਵਰਤਦਾ ਆ ਰਿਹਾ, ਇਹਨਾਂ ਦੇ ਨਾਲ, ਮੀਡੀਆ ਦੇ ਨਾਲ। ਮੈਂ ਬੜੀ ਡੂੰਘਾਈ 'ਚ ਇਹਨਾਂ ਨੂੰ ਜਾਣਦਾ। ਇਹਨਾਂ ਨੇ ਇਹ ਤੇ ਕਰ ਲੈਣਾ ਕਿ Canada ਜਿਹੜਾ ਚੁੱਪ ਕਰ ਜਾਏ ਨਿੱਜਰ ਦੀ ਅਸੈਸੀਨੇਸ਼ਨ ਦੇ ਉੱਤੇ ਗੱਲ ਕਰਨਾ, ਪਰ ਇਹ ਦੇਖਣਾ, ਰੈਫਰੈਂਡਮ ਹੋਣ ਦੀ ਦੇਰ ਹੈ। ਅੱਜ ਡੀਲ ਕਰਕੇ ਆ ਜਾਓ, ਰੈਫਰੈਂਡਮ ਜਦੋਂ ਹੋਇਆ ਤੇ ਦੇਖਣਾ ਚੀਕਾਂ ਵੱਜਦੀਆਂ ਕਿਵੇਂ। ਇਹ ਬਕਾਇਦਾ ਜਿਹੜਾ ਪਟਨਾਇਕ ਹੈ, ਉਹ ਦੇਖਣਾ ਉੱਥੇ ਕਿਸ ਤਰ੍ਹਾਂ ਸਰਕਾਰ ਦੇ ਨਾਲ ਰੌਲਾ ਪਾਉਂਦਾ। ਇਹ ਹਿੰਦੁਸਤਾਨੀ ਬ੍ਰਾਹਮਣ ਆਰਐਸਐਸ ਦੀ ਜਿਹੜੀ ਮੈਂਟੈਲਿਟੀ ਹੈ, ਇਹ ਨਹੀਂ ਪਿੱਛੇ ਹਟਦੇ। ਇਹ ਵਾਅਦੇ ਕਰਕੇ ਮੁੱਕਰਨ ਵਾਲੀ ਕੌਮ ਹੈ, ਇਹ ਮੁਆਹਦੇ ਕਰਕੇ ਤੋੜਨ ਵਾਲੀ ਕੌਮ ਹੈ। ਇਹ ਸਾਹਮਣੇ ਵਾਅਦੇ ਕਰਦੇ, ਮੁਆਹਦੇ ਕਰਦੇ, ਪਿੱਠ ਦੇ ਪਿੱਛੇ ਵਾਰ ਕਰਦੇ। ਬਗਲ ਵਿੱਚ ਛੁਰੀ ਤੇ ਮੂੰਹ 'ਚ ਰਾਮ ਰਾਮ। ਇਹ ਅਖਾਣਾਂ ਐਵੇਂ ਨਹੀਂ ਬਣੀਆਂ, ਇਹ ਇਹਨਾਂ ਬ੍ਰਾਹਮਣਾਂ ਦੇ ਵਾਸਤੇ ਬਣੀਆਂ, ਬ੍ਰਾਹਮਣਾਂ ਦੇ ਉੱਤੇ ਬਣੀਆਂ ਕਿ ਮੂੰਹ ਵਿੱਚ ਰਾਮ ਰਾਮ, ਮੂੰਹ ਵਿੱਚ ਜਨਾਬ ਮਿੱਠੇ ਤੇ ਬਗਲ ਵਿੱਚ ਛੁਰੀ ਰੱਖ ਕੇ ਉਹਦੇ ਜਨਾਬ ਜਿੱਥੇ ਦਿਲ ਕਰਦਾ ਪਿੱਠ ਦੇ ਪਿੱਛੇ ਵਾਰ ਕੀਤਾ। ਇਹਨਾਂ ਨੇ ਇਹੀ ਕਰਨਾ।
India stays silent on Khalistan referendum. Email Ethics Commissioner request to open investigation of Minister Anita Anand on conflict of interest and breach of oath, failure to uphold Canadian sovereignty in the assassination of Shaheed Nijjar. ਇਹ ਜਨਾਬ ਖਾਲਿਸਤਾਨ ਜਿਹੜਾ ਆਪਣਾ Sikhs for Justice ਦੇ ਪ੍ਰਧਾਨ Gurpatwant singh Pannun ਹੋਰਾਂ ਨੇ ਜਿਹੜੀ ਸਟੇਟਮੈਂਟ ਦਿੱਤੀ, ਉਹਨਾਂ ਨੇ ਕਿਹਾ ਕਿ ਇਹ ਤਹਿਕੀਕਾਤ ਹੋਣੀਆਂ ਚਾਹੀਦੀਆਂ ਕਨਫਲਿਕਟ ਆਫ ਇੰਟਰਸਟ ਦੀਆਂ। ਕਨਫਲਿਕਟ ਆਫ ਇੰਟਰਸਟ, ਹਿੰਦੂ ਧਰਮ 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 ਨੂੰ ਮਾਰ ਕਰ ਰਿਹਾ ਨਾ, ਇਸ ਵਾਸਤੇ ਕਨਫਲਿਕਟ ਆਫ ਇੰਟਰਸਟ ਦੀ ਗੱਲ ਕਰ ਰਹੇ ਹਾਂ। ਤੇ ਇਹ ਤੇ ਹਾਲ ਇੱਥੇ ਇਹ ਬਣਿਆ ਪਿਆ। ਤੁਹਾਨੂੰ ਮੈਂ ਜ਼ਰਾ ਲੈ ਕੇ ਚੱਲਣਾ ਕਿ ਇਹ ਜਿਹੜਾ ਇਹ ਅੱਖਾਂ ਤੇ ਪੱਟੀ ਇਹਨਾਂ ਨੇ ਕਿਸ ਤਰ੍ਹਾਂ ਬੰਨ੍ਹੀ। ਇਹ ਲੋਕ ਜਿਹੜੇ ਕਹਿੰਦੇ ਨੇ ਜਨਾਬ Transnational Repression ਦੀ ਗੱਲ ਕਰ ਰਹੇ ਨੇ ਤੇ ਨਹੀਂ ਆਪਣਾ ਅੱਗੇ ਵਧ ਰਿਹਾ ਕੰਮ। ਇਹ ਜਿਹੜਾ ਕੁੜਕੁੜ ਕਰ ਰਹੀ ਮੀਡੀਆ ਦੇ ਸਾਹਮਣੇ, ਇਹਨੂੰ ਮੈਂ ਦੱਸਣਾ Anita Anand ਨੂੰ, ਇਹ ਜ਼ਰਾ ਦੇਖੋ, ਇੱਕ Canada ਦੇ ਵਿੱਚ ਭਾਰਤੀ ਜਿਹੜੇ ਨੇ, Canada ਦੇ ਵਿੱਚ ਜਿਹੜੇ ਹਿੰਦੂ ਨੇ, ਹਿੰਦੁਸਤਾਨੀ ਨੇ, ਉਹਨਾਂ ਦੇ WhatsApp group ਦੀ ਇੱਕ ਚੈਟ ਲੀਕ ਹੋਈ ਹੈ। ਕੀ ਹੋਇਆ? ਚੈਟ ਲੀਕ ਹੋਈ ਹੈ ਉੱਥੇ। ਇਹ ਜ਼ਰਾ ਦੇਖ ਲਓ Anita Anand ਸਾਹਿਬਾ, ਤੁਹਾਨੂੰ Punjabi ਤੇ ਸਮਝ ਆਉਂਦੀ ਹੋਣੀ ਕਿਉਂਕਿ ਤੁਹਾਡੇ ਸਹੁਰੇ ਉੱਥੇ ਨੇ, ਹੈਂ, ਤੁਹਾਡੇ ਸਹੁਰੇ ਜਿਹੜੇ ਹਿੰਦੁਸਤਾਨ 'ਚ ਨੇ, ਕੋਈ ਹਿੰਦੀ Punjabi ਮਿਲ ਮਿਲਾ ਕੇ ਸਮਝ ਆਉਂਦੀ ਹੋਣੀ ਨਾ। ਇਹ ਸੁਣ ਲਓ ਤੇ ਦੇਖ ਲਓ। ਇਹ ਜਨਾਬ ਭਾਰਤ Canada ਗਰੁੱਪ WhatsApp ਦਾ ਨਾਂ ਹੈ, ਇਹਦੇ ਵਿੱਚ ਚੈਟ ਲੀਕ ਹੋਈ ਏ। ਕੀ ਕਹਿ ਰਹੇ ਨੇ ਜਨਾਬ? "We need RSS in Canada so they can eliminate Sikhs and Muslims like they have done in India." Anita Anand, ਇਹ ਤੇਰੀ ਢਿੱਲ ਦਾ ਨਤੀਜਾ ਹੈ, ਇਹ ਤੁਹਾਡੀ ਢਿੱਲ ਦਾ ਨਤੀਜਾ ਹੈ। ਹਿੰਦੁਸਤਾਨੀ WhatsApp ਗਰੁੱਪਾਂ 'ਚ ਕੀ ਕਰ ਰਹੇ ਨੇ ਡਿਸਕਸ ਕਿ Canada ਦੇ ਵਿੱਚ ਵੀ RSS ਹੋਣੀ ਚਾਹੀਦੀ ਜਿਹੜੀ ਇੱਥੇ ਆ ਕੇ ਸਿੱਖਾਂ ਤੋਂ ਮੁਸਲਮਾਨਾਂ ਨੂੰ ਐਲੀਮੀਨੇਟ ਕਰਦਾ ਹੈ। ਅੱਗੇ ਇੱਕ ਬੰਦਾ ਕਹਿੰਦਾ, We have already, ਇੱਥੇ ਕੰਮ ਚੱਲ ਪਿਆ ਹੈ। ਬਿਸ਼ਨੋਈ ਗੈਂਗ ਜਿਹੜੀ ਨਵੀਂ RSS ਹੀ ਹੈ ਇੱਥੇ। ਇਹ ਜਿਹੜਾ ਬਿਸ਼ਨੋਈ ਗੈਂਗ ਨੂੰ ਉੱਥੇ ਪਾਣੀ ਦੇ ਕੇ, ਤਾ ਦੇ ਕੇ ਭੇਜਿਆ, ਪੈਸਾ ਦੇ ਕੇ, ਟ੍ਰੇਨਿੰਗ ਦੇ ਕੇ, ਇਹ RSS ਹੀ ਹੈ Canada ਦੀ ਸੋਇਲ ਦੇ ਉੱਤੇ। ਉਹ ਇੱਕ ਬੰਦਾ ਕਹਿੰਦਾ ਜੀ, "You may not give it name Hindu openly." ਉਹ ਕਹਿੰਦਾ, "Why not openly? How far Hindu need to hide?" ਕਹਿੰਦਾ ਹਿੰਦੂਆਂ ਨੂੰ ਕਹਿੰਦਾ ਲੁਕਣ ਦੀ ਕੀ ਲੋੜ ਹੈ, ਕਿਉਂਕਿ Canada ਦੀ ਸਰਕਾਰ ਤੇ ਜਾ ਕੇ ਲੰਮੀ ਲੇਟੀ ਹੋਈ ਤੁਹਾਡੇ ਸਾਹਮਣੇ।
ਇਹ ਹੁੰਦਾ ਹੈ। ਦੇਖੋ, ਜਿੰਨੀ ਤੁਸੀਂ ਤਾਕਤ ਦੇ ਨਾਲ ਆਪਣੇ ਮੁਲਕ ਦਾ ਮੁਕੱਦਮਾ ਲੜੋਗੇ, ਆਪਣੀ ਜਿਹੜੀ ਇੰਟੈਗਰਲ ਟੈਰੀਟਰੀ ਸੋਵਰੈਨਿਟੀ ਦੀ ਤੁਸੀਂ ਜਿੰਨੇ ਤੱਕ ਤੁਸੀਂ ਉਹਦੇ ਨਾਲ ਜੁੜ ਕੇ ਖਲੋਵੋਗੇ, ਉਸੇ ਤਰ੍ਹਾਂ ਤੁਹਾਨੂੰ ਦੂਸਰੀਆਂ ਕੁੱਵਤਾਂ ਦੇਖਣਗੀਆਂ। ਤੁਸੀਂ ਅਗਰ ਇੱਥੇ ਖਲੋਤੇ ਹੋ ਪਾਕਿਸਤਾਨ ਦੀ ਤਰ੍ਹਾਂ, ਪਾਕਿਸਤਾਨ ਨੇ ਜਿਵੇਂ ਆਪਰੇਸ਼ਨ ਸਿੰਦੂਰ ਵਿੱਚ ਇਹਨਾਂ ਦੇ ਗਿੱਟੇ ਛਾਂਗੇ ਨੇ, ਤੇ ਪਾਕਿਸਤਾਨ ਹੁਣ ਜਿਵੇਂ ਅਫਗਾਨਿਸਤਾਨ ਦੀ ਇਹਨਾਂ ਦੀ ਪ੍ਰੋਕਸੀਆਂ ਨੂੰ ਉੱਥੇ ਵੱਢ ਰਿਹਾ ਹੈ। ਪਾਕਿਸਤਾਨ ਤੇ ਖਲੋਤਾ ਨਾ ਆਪਣੀ ਹਰ ਤਰ੍ਹਾਂ ਤੱਕ, ਅਚਾਨਕ ਜਹਾਜ਼ ਆਏ ਸੀ ਰਫੇਲ ਤੱਕ ਸੁੱਟ ਮਾਰੇ, ਥੱਲੇ ਗਿਰਾ ਦਿੱਤੇ। ਤੇ ਹੁਣ ਹਿੰਦੁਸਤਾਨ ਨੂੰ ਪਤਾ ਹੈ ਨਾ ਕਿ ਅੱਗੇ ਕਿਹੜਾ ਸੂਰ ਖਲੋਤਾ ਹੈ, ਕਿਹੜਾ ਸੂਰਮਾ ਖਲੋਤਾ ਹੈ। ਸੌਰੀ, ਹੁਣ ਹਿੰਦੁਸਤਾਨ ਨੂੰ ਪਤਾ ਨਾ ਕਿ ਅੱਗੇ ਕਿਹੜਾ ਸੂਰਮਾ ਖਲੋਤਾ ਹੈ, ਉਹ ਕਦੀ ਵੀ ਜੁਰਅਤ ਨਹੀਂ ਕਰੇਗਾ, ਕਦੀ ਵੀ ਹਿੰਮਤ ਨਹੀਂ ਕਰੇਗਾ ਦੁਬਾਰਾ ਇੱਧਰ ਆਉਣ ਦੀ। ਲੇਕਿਨ ਅਗਰ ਅਸੀਂ ਲੇਟ ਜਾਂਦੇ, ਕਰ ਲੈਂਦੇ, ਤੇ ਦੁਬਾਰਾ ਸਾਡੇ ਚੜ੍ਹ ਜਾਣਾ ਸੀ। Canada ਨੂੰ ਵੀ ਇਹੀ ਚਾਹੀਦਾ ਕਿ ਅਗਰ ਉਹ ਲੇਟ ਗਿਆ ਤੇ ਇਹ ਜਨਾਬ ਇਸ ਤਰ੍ਹਾਂ ਦੇ ਲੋਕ ਤੇ ਹੋਣਗੇ ਉੱਥੇ। ਹੁਣ ਜਿਹੜੀ ਦੁਬਾਰਾ ਭਰਤੀ ਸ਼ੁਰੂ ਹੋਏਗੀ, ਦੁਬਾਰਾ ਵੀਜ਼ੇ ਖੁੱਲਣਗੇ, ਦੁਬਾਰਾ ਸਟੂਡੈਂਟਾਂ ਦੇ ਭੇਸ ਵਿੱਚ ਆਰਐਸਐਸ ਆਏਗੀ, ਦੁਬਾਰਾ ਸਟੂਡੈਂਟਾਂ ਦੇ ਭੇਸ ਵਿੱਚ ਬਿਸ਼ਨੋਈ ਗੈਂਗ ਆਏਗੀ, ਦੁਬਾਰਾ ਪਟਨਾਇਕ ਜਿਹੜਾ ਸਾਰੇ ਉੱਥੋਂ ਲੈ ਕੇ ਆਉਣਗੇ ਟ੍ਰੇਨਡ ਲੋਕਾਂ ਨੂੰ, ਰਾਅ ਦੇ, ਆਈਬੀਏ ਦੇ, ਤੇ ਦੁਬਾਰਾ ਉਹੀ ਕੰਮ ਸ਼ੁਰੂ ਹੋ ਜਾਏਗਾ। ਤੇ ਫੈਸਲਾ ਤੇ ਫਿਰ Canada ਨੇ ਕਰਨਾ ਨਾ ਕਿ ਇਹ ਜਿਹੜਾ ਰਜੀਮ ਕਾਰਨੀ ਦਾ, ਇਹਨੇ Canada ਨੂੰ ਬਰਬਾਦ ਕਰਨ ਦਾ ਠੇਕਾ ਲਿਆ। ਫਿਰ ਉੱਥੇ ਅਗਰ ਉੱਥੇ ਐਕਸਟੋਰਸ਼ਨ ਸ਼ੁਰੂ ਹੋਏਗੀ ਤੇ ਅੱਗੇ ਰਿਸਪੌਂਸ ਵੀ ਆਏਗਾ, ਉਹਦਾ ਵਿਰੋਧ ਵੀ ਹੋਏਗਾ। Canada ਦੀ ਧਰਤੀ ਨੂੰ ਤੁਸੀਂ ਕੀ ਬਣਾਉਣਾ ਚਾਹ ਰਹੇ ਹੋ? ਇਸ ਵਾਸਤੇ ਜਿਹੜਾ Sikhs ਫਾਰ ਜਸਟਿਸ ਨੇ ਜਿਹੜਾ ਡਿਮਾਂਡ ਕੀਤਾ ਹੈ, ਇਹਦੀ ਇਨਵੈਸਟੀਗੇਸ਼ਨ ਹੋਣੀ ਚਾਹੀਦੀ। Anita Anand ਦੀ ਪੂਰੀ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਕਿ ਇਹਨੇ ਜਿਹੜਾ ਆਪਣਾ ਇਹ ਕੁੜਕੁੜ ਤੇ ਆਂਡੇ ਜਿਹੜਾ ਹਿਸਾਬ ਹੈ ਕਿੱਥੇ, ਇਹਦੇ ਪੂਰਾ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋਣਾ ਚਾਹੀਦਾ ਕਿ ਇਹਦਾ ਕੋਈ ਨਰਮ ਗੋਸ਼ਾ ਹਿੰਦੁਸਤਾਨ ਦੀ ਤਰਫ, ਇਹਦਾ ਕੀ ਧਰਮ ਦਾ ਰੌਲਾ ਹੈ ਜਾਂ ਇਹਨੂੰ ਕੋਈ ਹੋਰ ਮਸਲਾ ਹੈ ਜਿਹੜਾ ਜਾ ਕੇ ਉੱਥੇ ਜਿਹੜਾ ਕੋਈ ਇੱਕ ਗੱਲ ਨਹੀਂ ਕੀਤੀ Transnational Repression ਦੇ ਉੱਤੇ, ਔਰ ਜਿਹੜੇ ਹਿੰਦੁਸਤਾਨ ਨੇ ਜਿਹੜਾ Canada ਨੂੰ ਨੁਕਸਾਨ ਪਹੁੰਚਾਇਆ ਉਹਦੀ ਭਰਪਾਈ ਦੀ ਕੋਈ ਗੱਲ ਨਹੀਂ ਕੀਤੀ, ਅੱਗੇ ਫਰਦਰ ਕੋਈ ਜ਼ਮਾਨਤ ਨਹੀਂ ਲਿੱਤੀ, ਲੇਕਿਨ ਤਾਲੁਕਾਤ ਵਧਾਉਣ ਤੇ ਜਿਹੜਾ ਅਸੀਂ ਗੱਲਬਾਤ ਕਰਕੇ ਆ ਗਏ। ਅਸੀਂ ਤੇ ਚਰਚਾ ਜਾਰੀ ਰੱਖਾਂਗੇ। ਚੜ੍ਹਦੀ ਕਲਾ 'ਚ ਰਹੋ ਤੇ ਰੱਬ ਰਾਖਾ।